ਲਓ ਜੀ ਬਾਈ, ਕੀ ਹਾਲ ਆ ਬਾਈ ਤੁਹਾਡਾ? ਠੀਕ ਠਾਕ? ਤੇ ਆਹ ਲਓ ਬਾਈ, ਨਵੇਂ ਕਬੂਤਰ ਆ ਗਏ ਆਪਣੇ ਕੋਲ। 30 ਤੋਂ ਉੱਤੇ ਹੋਣਗੇ ਬਾਈ ਇਹ। 30-40 ਕਬੂਤਰ ਆ ਗਏ ਨਵੇਂ, ਸਾਰੇ ਉੱਡਣ ਵਾਲੇ ਆ ਬਾਈ ਇਹ। ਆਹ ਦੇਖ ਲਓ, ਇਹ ਸਾਰੇ ਉੱਡਣ ਵਾਲੇ ਕਬੂਤਰ ਆ ਬਾਈ। ਠੀਕ ਆ, ਰੰਗ ਲੱਗੇ ਹੋਏ ਨੇ ਬਾਈ। ਚੈੱਕ ਕਰ ਲਓ ਬਾਈ, ਕੱਲਾ ਕੱਲਾ ਕਬੂਤਰ ਚੈੱਕ ਕਰਾ ਦਿੰਦੇ ਆ ਬਾਈ, ਕੱਲਾ ਕੱਲਾ। ਲਓ ਜੀ, ਇਹ ਉੱਡਣ ਵਾਲੇ ਕਬੂਤਰ ਆ ਬਾਈ ਸਾਰੇ। 300 ਰੁਪਏ ਦੇ ਹਿਸਾਬ ਨੂੰ ਦਿੱਤੇ ਜਾਣਗੇ ਬਾਈ। 300 ਰੁਪਏ ਦੇ ਹਿਸਾਬ ਨੂੰ ਦੇਵਾਂਗੇ ਬਾਈ। ਠੀਕ ਆ ਬਾਈ ਜੀ। ਲਓ ਜੀ, ਕਰ ਲਓ ਚੈੱਕ। ਚਲੋ ਵੀ ਤੂੰ ਵੀ ਉੱਧਰ ਜਾ। ਲਓ ਜੀ ਬਾਈ, ਇਹ ਘੱਟੋ ਘੱਟ 30-40 ਦੇ ਕਰੀਬ ਕਬੂਤਰ ਨੇ ਆਏ ਹੋਏ ਬਾਈ। ਇਹ ਹੁਣੇ ਆਏ ਨੇ। ਆਹ ਦੇਖੋ ਪਾਣੀ ਨੂੰ ਕਿਵੇਂ ਡਿੱਗ ਰਹੇ ਨੇ। ਠੀਕ ਹੈ ਬਾਈ, ਕਰ ਲਓ ਕੱਲਾ ਕੱਲਾ ਚੈੱਕ ਕਬੂਤਰ। ਉੱਡਣ ਵਾਲੇ ਕਬੂਤਰ ਆ ਬਾਈ। 300 ਰੁਪਏ ਦੇ ਹਿਸਾਬ ਨਾਲ ਦਿੱਤੇ ਜਾਣਗੇ। 300 ਦਾ ਇੱਕ ਹੈ, 600 ਦਾ ਜੋੜਾ ਬਾਈ। ਇਹ ਅਜੇ ਹੁਣੇ ਹੀ ਲਿਆ ਕੇ ਛੱਡਿਆ ਬਾਈ, ਤਾਂ ਕਰਕੇ ਬੌਂਦਲੇ ਜਿਹੇ ਫਿਰਦੇ ਆ ਬਾਈ। 300 ਦਾ ਇੱਕ ਹੈ, 600 ਦੇ ਦੋ ਆ ਬਾਈ। ਉੱਡਣ ਵਾਲੇ ਕਬੂਤਰ ਆ ਬਾਈ ਇਹ ਸਾਰੇ। ਜਿਹੋ ਜਿਹੀ ਛਤਰੀ ਆ, ਉਹੋ ਜਿਹਾ ਮੋਢੇ ਤੇ ਰੰਗ ਲੱਗਿਆ ਬਾਈ ਇਹਨਾਂ ਦੇ। ਠੀਕ ਹੈ, ਬੌਂਦਲੇ ਤਾਂ ਫਿਰਦੇ ਬਾਈ ਇਹ। ਹੁਣੇ ਕੱਢਿਆ ਬਾਈ ਇੱਥੋਂ ਆਪਣੇ ਮਤਲਬ ਲਿਆ ਕੇ ਪੇਟੀਆਂ 'ਚੋਂ ਹੁਣੇ ਕੱਢਿਆ ਬਾਈ, ਤਾਂ ਬੌਂਦਲੇ ਜਿਹੇ ਫਿਰਦੇ। ਠੀਕ ਹੈ, 300 ਦਾ ਇੱਕ ਹੈ, 600 ਦੇ ਦੋ ਆ ਬਾਈ ਜੀ। ਕਰੋ ਚੈੱਕ ਕਬੂਤਰ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਜੀ। ਮੇਰਾ ਖਿਆਲ ਵੀ ਇੱਕ ਦੋ ਕਬੂਤਰ ਆਪਣੇ ਪੁਰਾਣੇ ਫਿਰਦੇ ਹੈਗੇ। ਇਹਦਾ ਕਾਲਾ ਜਿਹਾ ਪੁਰਾਣਾ ਹੈਗਾ ਤੇ ਇੱਕ ਆਹ ਮੌਜਾ ਰੱਤਾ। ਠੀਕ ਹੈ ਬਾਈ, ਇੱਕ ਨਾ ਤਾਂ ਕਬੂਤਰ ਕੋਈ ਹੋਰ ਹੋਊਗਾ, ਬਾਕੀ ਅੱਜ ਆਏ ਨਵੇਂ ਕਬੂਤਰ ਬਾਈ ਇਹ। 300 ਦਾ ਇੱਕ ਆ ਬਾਈ ਜੀ, 600 ਦੇ ਦੋ ਆ ਬਾਈ। ਕਰ ਲਓ ਚੈੱਕ ਕਬੂਤਰ। ਠੀਕ ਆ ਬਾਈ, ਕਰ ਲਓ ਚੈੱਕ ਕੱਲਾ ਕੱਲਾ। ਲਓ ਬਾਈ ਜੀ। ਕਰ ਲਓ ਚੈੱਕ ਕੱਲਾ ਕੱਲਾ ਬਾਈ। 300 ਦਾ ਇੱਕ ਹੈ ਬਾਈ, 600 ਦਾ ਜੋੜਾ ਬਾਈ। ਲਓ ਬਾਈ ਜੀ, ਸਾਰੇ ਉੱਡਣ ਵਾਲੇ ਕਬੂਤਰ ਆ ਬਾਈ ਇਹ। ਠੀਕ ਆ, ਉੱਡਣ ਵਾਲੇ ਨੇ ਬਾਈ ਇਹ ਸਾਰੇ। ਕਰ ਲਓ ਬਾਈ ਚੈੱਕ। NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।